ਸੋ ਭਗਵੰਤ ਸਿੰਘ, ਤੈਨੂੰ ਵੀ ਬੇਨਤੀ ਕਰਨਾ ਚਾਹੁੰਦਾ, ਛੱਡ ਯਾਰ, ਕਿਹੜੇ ਚੱਕਰਾਂ 'ਚ ਪਿਆ, ਕਿਹੜੇ ਚੱਕਰਾਂ 'ਚ ਪਿਆ ਯਾਰ? ਤੂੰ ਖੁਦ ਐਂ ਬੋਲਦਾ ਰਿਹਾ, ਐਂ ਬੋਲ ਬੋਲ ਕੇ ਤੂੰ ਦੂਜਿਆਂ ਦੀਆਂ ਗੱਲਾਂ ਲੋਕਾਂ ਸਾਹਮਣੇ ਰੱਖਦਾ ਰਿਹਾ। ਅੱਜ ਤੇਰੀਆਂ ਗੱਲਾਂ ਲੋਕ ਰੱਖਣ ਲੱਗ ਗਏ ਤੇ ਤੈਨੂੰ ਬਰਦਾਸ਼ਤ ਨਹੀਂ ਹੋ ਰਿਹਾ ਯਾਰ। ਇਹ ਉਹੀ ਨੌਜਵਾਨ ਨੇ ਜਿਹੜੇ ਤੇਰੇ ਨਾਲ ਸੀ ਕਦੇ, ਤੈਨੂੰ ਆਪਣਾ ਐਡਾ ਵੱਡਾ ਮਤਲਬ ਕਿ ਆਦਰਸ਼ ਮੰਨਦੇ ਸੀ, ਪਿਆਰ ਕਰਦੇ ਸੀ, ਇੰਨੀ ਮੁਹੱਬਤ ਕਰਦੇ ਸੀ ਤੈਨੂੰ, ਹੱਥਾਂ ਤੇ ਚੱਕ ਕੇ ਜਿੱਥੇ ਭਗਵੰਤ ਨੇ ਆਉਣਾ। ਸੋ ਭਗਵੰਤ ਸਿੰਘ, ਤੈਨੂੰ ਵੀ ਬੇਨਤੀ ਕਰਨਾ ਚਾਹੁੰਦਾ, ਛੱਡ ਯਾਰ, ਕਿਹੜੇ ਚੱਕਰਾਂ 'ਚ ਪਿਆ, ਕਿਹੜੇ ਚੱਕਰਾਂ 'ਚ ਪਿਆ ਯਾਰ? ਤੂੰ ਖੁਦ ਐਂ ਬੋਲਦਾ ਰਿਹਾ, ਐਂ ਬੋਲ ਬੋਲ ਕੇ ਤੂੰ ਦੂਜਿਆਂ ਦੀਆਂ ਗੱਲਾਂ ਲੋਕਾਂ ਸਾਹਮਣੇ ਰੱਖਦਾ ਰਿਹਾ। ਅੱਜ ਤੇਰੀਆਂ ਗੱਲਾਂ ਲੋਕ ਰੱਖਣ ਲੱਗ ਗਏ ਤੇ ਤੈਨੂੰ ਬਰਦਾਸ਼ਤ ਨਹੀਂ ਹੋ ਰਿਹਾ ਯਾਰ। ਕਿਉਂ ਜਵਾਨੀ ਨੂੰ ਨੱਪਣ ਤੇ ਤੁਰ ਪਿਆ? ਕਿਉਂ ਜਵਾਨੀ, ਉਹੀ ਜਵਾਨੀ ਜਿਹੜੀ ਅੱਜ ਸੜਕਾਂ ਤੇ ਆਈ ਆ ਹਜ਼ਾਰਾਂ ਦੀ ਗਿਣਤੀ 'ਚ, ਇਹ ਉਹੀ ਨੌਜਵਾਨ ਨੇ ਜਿਹੜੇ ਤੇਰੇ ਨਾਲ ਸੀ ਕਦੇ ਯਾਰ, ਤੈਨੂੰ ਆਪਣਾ ਐਡਾ ਵੱਡਾ ਮਤਲਬ ਕਿ ਆਦਰਸ਼ ਮੰਨਦੇ ਸੀ, ਪਿਆਰ ਕਰਦੇ ਸੀ, ਇੰਨੀ ਮੁਹੱਬਤ ਕਰਦੇ ਸੀ ਤੈਨੂੰ, ਹੱਥਾਂ ਤੇ ਚੱਕ ਕੇ ਜਿੱਥੇ ਭਗਵੰਤ ਨੇ ਆਉਣਾ, ਮੈਂ ਕਹਿੰਦਾ ਬਨੇਰੇ ਭਰ ਦਿੰਦੇ ਸੀ, ਤੇਰੀ ਖਾਤਰ ਲੜਦੇ ਸੀ ਲੋਕਾਂ ਨਾਲ। ਜਿਹੜਾ ਬੰਦਾ ਤੈਨੂੰ ਕੋਈ ਗਲਤ ਕਹਿੰਦਾ ਸੀ, ਤੇਰੀ ਖਾਤਰ ਲੜਦੇ ਸੀ ਇਹੀ ਨੌਜਵਾਨ। ਪਰ ਅੱਜ ਤੂੰ ਉਹਨਾਂ ਦੇ ਖਿਲਾਫ ਹੋ ਕੇ ਖੜ ਗਿਆ। ਪਰ ਅੱਜ ਤੁਸੀਂ ਜੋ ਕੀਤਾ ਬਾਈ, ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਬਾਕੀ ਮੈਂ ਧੰਨਵਾਦ ਕਰਦਾ ਖਾਸ ਤੌਰ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਉਹਨਾਂ ਦੇ ਕਾਕਾ ਸਿੰਘ ਕੋਟੜਾ ਜੀ ਦਾ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਸਰਜੀਤ ਫੂਲ ਜੀ ਦਾ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਸਵਿੰਦਰ ਸਿੰਘ ਲੌਂਗੋਵਾਲ ਉਹਨਾਂ ਦਾ, ਤੇ ਹੋਰ ਜਥੇਬੰਦੀਆਂ ਕਾਫੀ ਸੀਗੀਆਂ ਜਿਨ੍ਹਾਂ ਦੇ ਨਾਮ ਇੱਥੋਂ ਸ਼ਾਇਦ ਰਹਿ ਵੀ ਗਏ ਹੋਣਗੇ। ਇਹ ਸਾਰੀਆਂ ਉਹ ਜਥੇਬੰਦੀਆਂ ਸੀਗੀਆਂ ਜਿਹੜੀਆਂ ਅਗਵਾਈ ਕਰ ਰਹੀਆਂ ਸੀਗੀਆਂ ਇਹ ਸਾਰੇ ਸੰਘਰਸ਼ ਦੀ। ਸੋ ਸਾਰਿਆਂ ਨੇ ਬਹੁਤ ਜ਼ੋਰ ਲਾਇਆ, ਬਥੇਰਾ ਨਾਕੇ ਨੂਕੇ ਲਾ ਕੇ ਬਥੇਰਾ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ, ਪਰ ਇਧਰੋਂ ਸਰਜੀਤ ਵਰਗੇ, ਕਾਕੇ ਵਰਗੇ ਭਾਂਦੇ ਤੁਰੇ ਗਿਆ ਰੋਕਾਂ ਟੋਕਾਂ ਬੜਬੜ ਵਾਲੀਆਂ ਤੇ ਹੋਰ, ਉਹਨਾਂ ਦਾ ਵੀ ਧੰਨਵਾਦ ਬਾਈ। ਹੋਰ ਆਪਣੀ ਜਥੇਬੰਦੀ ਕਾਦੀਆਂ, ਉਹਨਾਂ ਦਾ ਵੀ ਧੰਨਵਾਦ। ਜਾਣੇ 21 ਕਿ 22 ਜਥੇਬੰਦੀਆਂ ਸੀਗੀਆਂ ਸਾਰੀਆਂ, ਬਹੁਤਿਆਂ ਦੇ ਨਾਂ ਨਹੀਂ ਮੈਨੂੰ ਪਤਾ। ਉਹਨਾਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਕਿ ਤੁਸੀਂ ਬਹੁਤ ਸੁਚੱਜੀ ਅਗਵਾਈ ਕੀਤੀ ਹੈ ਤੇ ਇਹ ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ, ਇਹ ਭਾਨੇ ਲਈ ਨਹੀਂ, ਜ਼ਬਰ ਦੇ ਖਿਲਾਫ ਜਿੱਤ ਹੋਈ ਹੈ। ਜੋ ਜ਼ਬਰ ਦੇ ਨਾਲ ਇਹ ਆਵਾਜ਼ ਨੂੰ ਦੱਬਣਾ ਚਾਹੁੰਦੇ ਆ, ਉਹਦੇ ਖਿਲਾਫ ਜਿੱਤ ਹੈ। ਸੋ ਮੈਂ ਇੱਕ ਹੋਰ ਅਪੀਲ ਕਰਾਂ, ਬੇਨਤੀ ਕਰਦਾ ਨੌਜਵਾਨਾਂ ਨੂੰ, 13 ਤਰੀਕ ਨੂੰ ਦਿੱਲੀ ਜਾਣ ਦਾ ਸੱਦਾ ਹੈ।
ਵੱਧ ਤੋਂ ਵੱਧ ਖਨੌਰੀ ਵਾਲੇ ਪਾਸੇ ਤੇ ਸ਼ੰਭੂ ਵਾਲੇ ਪਾਸੇ ਆਪਾਂ ਇਕੱਠੇ ਹੋਣਾ। ਨੌਜਵਾਨੋ, 13 ਤਰੀਕ ਨੂੰ ਆਪਾਂ ਵੱਡੀ ਗਿਣਤੀ ਦੇ ਵਿੱਚ ਦਿੱਲੀ ਵੱਲ ਕੂਚ ਕਰਨਾ ਹੈ, ਕਿਉਂਕਿ ਜਿਹੜੀਆਂ ਗੱਲਾਂ ਅਧੂਰੀਆਂ ਰਹਿ ਗਈਆਂ ਉਸ ਵੇਲੇ, ਉਹਨਾਂ ਗੱਲਾਂ ਨੂੰ, ਕਿਉਂਕਿ ਹੁਣ ਜਿਹੜਾ ਇਹ ਤਰੀਕੇ ਨਾਲ ਇਹ ਸਾਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਆ, ਬੜੀਆਂ ਖਤਰਨਾਕ ਜਿਹੜੀਆਂ ਨੀਤੀਆਂ ਆ ਰਹੀਆਂ ਨੇ, ਉਹਦੇ ਖਿਲਾਫ ਆਪਾਂ ਨੂੰ ਇਕੱਠੇ ਹੋ ਕੇ ਲਾਮਬੰਦ ਹੋ ਕੇ ਲੜਾਈ ਲੜਨੀ ਹੀ ਪੈਣੀ ਹੈ। ਜੇ ਨਾ ਇਕੱਠੇ ਹੋਏ ਤਾਂ ਯਾਦ ਰੱਖਿਓ, ਕੱਲੇ ਕੱਲੇ ਰਹਿ ਗਏ ਤਾਂ ਸਾਡਾ ਸਾਰਾ ਇਹ ਕਾਰੋਬਾਰ, ਸਾਡਾ ਰੁਜ਼ਗਾਰ, ਸਾਡੀਆਂ ਜਾਇਦਾਦਾਂ, ਜ਼ਮੀਨਾਂ, ਸਾਡੇ ਹੱਕ ਹਕੂਕ ਸਾਰੇ ਖੋਹ ਲੈਣੇ, ਸਾਰੇ ਦੱਬ ਲੈਣੇ ਆ। ਇੰਨੀਆਂ ਖਤਰਨਾਕ ਨੀਤੀਆਂ ਜਿਹੜੀਆਂ ਨਿਊ ਵਰਲਡ ਆਰਡਰ ਦੀਆਂ ਆ ਰਹੀਆਂ ਨੇ, ਉਹਦੇ ਲਈ ਸਾਨੂੰ ਇੱਕ ਮੁੱਠ ਇਕਜੁੱਟ ਹੋਣਾ ਪੈਣਾ। ਛੱਡ ਦੋ ਮੇਰਾ ਵੀਰ ਇਹ ਯਾਰ, ਆ ਜਿਹੜੀਆਂ ਆਪਾਂ ਵਖਰੇਵੇਂ, ਧੜੇਬਾਜ਼ੀਆਂ, ਗਰੁੱਪਬਾਜ਼ੀਆਂ ਖੜੀਆਂ ਕਰ ਲੈਂਦੇ ਆ ਕਿ ਅਸੀਂ ਜੀ ਫਲਾਨੀ ਧਿਰ ਨਾਲ, ਅਸੀਂ ਫਲਾਨੀ ਧਿਰ ਨਾਲ। ਨਹੀਂ ਯਾਰ, ਅਸੀਂ ਸਾਰੇ ਕਹੋ ਵੀ ਅਸੀਂ ਤਾਂ ਬਾਈ ਪੰਜਾਬ ਨਾਲ, ਅਸੀਂ ਆਪਣੀ ਧਰਤੀ ਮਾਂ ਦੇ ਆ।